ਲਓ ਕਬੂਤਰ ਉੱਡ ਕੇ ਆ ਗਿਆ, ਆਪਾਂ ਛਤਰੀ ਤੋਂ ਲਾਹ ਲਿਆ, ਜ਼ੋਰ ਲੱਗਿਆ, ਪੈਰਾਂ ਤੇ ਖੜੀਦਾ ਨਹੀਂ। ਉਦੋਂ ਗਾਂਹ ਦੱਸ ਵੀ ਬੱਤੀ ਕਿਵੇਂ ਲਾਉਣੀ ਹੈ, ਕਿਵੇਂ ਸਾਂਭਣਾ, ਕਿਵੇਂ ਪਾਣੀ ਦੇਣਾ, ਉੱਥੇ ਆ।
ਸਾਰੇ ਜਿਹੜੇ ਖਿਡਾਰੀ ਆ ਉਹਨਾਂ ਨੂੰ ਤਾਂ ਲਗਭਗ ਪਤਾ ਹੀ ਆ, ਜਿਹੜੇ ਬੰਦੇ ਨਵੇਂ ਆ ਉਹਨਾਂ ਵਾਸਤੇ ਇਹ ਆ ਜ਼ਰੂਰੀ ਗੱਲ।
ਹੂੰ ਹੂੰ
ਆਇਆ ਕਬੂਤਰ, ਕਬੂਤਰ ਨੂੰ ਫੜੋ, ਕਬੂਤਰ ਦਾ ਮੂੰਹ ਸਾਫ਼ ਕਰੋ, ਬੱਤੀ ਮਾਰ ਦਿਓ। ਜੇ ਬੱਤੀ ਵੀ ਨਹੀਂ ਨਾ ਮਾਰਨੀ ਆਉਂਦੀ ਤਾਂ ਉਹਦੇ ਵਿੱਚ ਦੋ ਬੂੰਦਾਂ ਪਾਣੀ ਦੀਆਂ ਪਾ ਦਿਓ। ਕਈ ਬੰਦੇ ਨੂੰ ਬੱਤੀ ਵੀ ਨਹੀਂ ਮਾਰਨੀ ਆਉਂਦੀ, ਉਹ ਦੋ ਬੂੰਦਾਂ ਪਾ ਦਿਓ, ਉਹਦੇ ਹਲਕ ਵਿੱਚ ਦੀ ਲੰਘ ਜਾਣੀ ਆ, ਤਰ ਹੋ ਜਾਣਾ ਉਹਦਾ ਗਲਾ ਇੱਕ ਵਾਰੀ।
ਠੀਕ ਹੈ ਬਾਈ। ਠੀਕ ਹੈ।
ਚੁੱਪ ਕਰਕੇ ਬਿਠਾ ਦਿਓ ਉਹਨੂੰ ਛਾਂ 'ਚ, ਥੋੜ੍ਹਾ ਜਿਹਾ ਠੰਡਾ ਟੈਂਪਰੇਚਰ ਹੋਵੇ, ਉਹਨੂੰ 15-20 ਮਿੰਟ ਬੈਠਣ ਦਿਓ, ਫਿਰ ਉਹਨੂੰ ਅੱਧਾ ml ਪਾਣੀ ਦੇ ਦਿਓ, ਬਾਹਲਾ ਨਾ ਦਿਓ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਅੱਧਾ ml ਪਾਣੀ ਦੇ ਕੇ 15 ਮਿੰਟਾਂ ਬਾਅਦ ਫਿਰ ਉਹਨੂੰ 1 ml ਪਾਣੀ ਦੇ ਦਿਓ।
ਹੂੰ ਠੀਕ ਹੈ।
ਜਿਵੇਂ ਜਿਵੇਂ ਥੋੜ੍ਹਾ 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 ਪਾਣੀ, ਇਹ ਚੀਜ਼ ਦਾ ਧਿਆਨ ਰੱਖਣਾ, ਪਾਣੀ ਖਿੱਚੀ ਜਾਵੇ ਉਹ।
ਤੇ ਜੇ ਪਾਣੀ ਨਹੀਂ ਖਿੱਚਦਾ ਫੇਰ ਕੀ ਕਰਨਾ ਚਾਹੀਦਾ?
ਜੇ ਪਾਣੀ ਨਹੀਂ ਖਿੱਚਦਾ ਫਿਰ ਇੱਕ ਉਹਦੇ ਹੋਰ ਤਰੀਕਾ, ਅੱਧਾ ml ਪਾਣੀ ਲੈ ਕੇ ਨਾ ਉਹਦੀ ਬਿੱਠ ਵਾਲੀ ਥਾਂ ਦੇ ਵਿੱਚ ਪ੍ਰੈਸ਼ਰ ਮਾਰ ਦਿਓ।
ਹੂੰ ਹੂੰ ਸਿਰੰਜ ਨਾਲ ਗਿੱਲੀ ਗਿੱਲੀ ਕਰ ਦਿਓ।
ਹਾਂ, ਕਈ ਵਾਰੀ ਕੀ ਹੁੰਦਾ, ਹਾਂ ਕਈ ਵਾਰੀ ਨਾ ਉਹਦੀ ਜਿਹੜੀ ਹੁੰਦੀ ਆ ਪਾਈਪ ਹੁੰਦੀ ਆ, ਬਿੱਠ ਵਾਲੀ ਪਾਈਪ ਹੁੰਦੀ, ਚਿਪ ਜਾਂਦੀ ਆ, ਉਹਦੇ ਨਾਲ ਪਾਈਪ ਖੁੱਲ੍ਹ ਜਾਂਦੀ ਆ।
ਹੂੰ ਹੂੰ ਠੀਕ ਹੈ ਜੀ। ਠੀਕ ਹੈ।
ਜਦੋਂ ਕਬੂਤਰ ਵੀ ਵਰਨ ਲੱਗ ਗਿਆ, ਕਬੂਤਰ 99% ਮਰਦਾ ਨਹੀਂ।
ਹਾਂ ਹਾਂ ਮਰਦਾ ਨਹੀਂ।
ਹਾਂ, ਉਹ ਮਰੂਗਾ ਬਾਈ ਜਿਹਦੀ ਪਰਮਾਤਮਾ ਵੱਲੋਂ ਘੱਟ ਗਈ।
ਜੇ ਕਈ ਵਾਰੀ ਆਪਾਂ ਵਿੱਚ ਪਾਣੀ ਦੇ ਵਿੱਚ ਕਹਿੰਦੇ ਅੰਗੂਰਾਂ ਦੀ ਖੰਡ ਪਾ ਲਓ, ਵਿੱਚ ਕਹਿੰਦੇ ਮਖਿਆਲ ਪਾ ਕੇ ਦੇ ਦਿਓ, ਵਿੱਚ ਬੰਦੇ ਕਹਿੰਦੇ ਘਰ ਦੀ ਦਾਰੂ ਦੇ ਦੋ ਤਿੰਨ ਤੌਂਕੇ ਪਾ ਲਓ, ਉਹ ਚੀਜ਼ਾਂ ਕੀ ਨੇ ਡਾਕਟਰ ਸਾਹਿਬ? ਉਹ ਕਿਤੇ ਇਸ ਕਬੂਤਰਬਾਜੀ ਨਾਲ ਜੁੜਦੀਆਂ ਕਿ ਅਲੱਗ ਨੇ?
ਬਾਈ ਯਾਰ ਦਾਰੂ ਦੂਰੂ ਪੀਣ ਦਾ ਕਬੂਤਰਾਂ ਨੂੰ ਬਿਲਕੁਲ ਗਲਤ ਆ ਮੇਰੀ ਨਜ਼ਰ 'ਚ ਤਾਂ।
ਹੂੰ ਹੂੰ
ਬਾਕੀ ਜਦੋਂ ਗਰਮੀ ਦੇ ਵਿੱਚ ਕਬੂਤਰ ਉੱਡ ਕੇ ਆਉਂਦਾ ਉਹਨੂੰ ਸ਼ਹਿਦ ਵੀ ਨਾ ਦਿਓ, ਇਲੈਕਟ੍ਰਾਲ ਪਾਊਡਰ ਦੇ ਦਿਓ, ORS ਜਿਹਨੂੰ ਆਪਾਂ ਆਮ ਨਾਰਮਲ ਕਹਿੰਦੇ ਆ, ORS ਤੇ ਗਲੂਕੋ ਡੀ ਦੋਨੋਂ ਮਿਕਸ ਕਰਕੇ ਦੇ ਸਕਦੇ ਹੋ।
ਠੀਕ ਹੈ। ਲੱਗ ਹੋਰ ਗੁਲ
ਦੇਣੇ ਉਸੇ ਤਰੀਕੇ ਨਾਲ ਵੀ ਥੋੜ੍ਹੀ ਥੋੜ੍ਹੀ ਕਰਕੇ ਦੇਈ ਜਾਓ।
ਉਹ 1-1 ml ਕਰਕੇ।
ਹਾਂ, ਥੋੜ੍ਹੀ ਥੋੜ੍ਹੀ ਕਰਕੇ ਦਿਓ।
ਜੇ ਫੇਰ ਵੀ ਕਬੂਤਰ ਵਿਚਰਦਾ ਹੈਗਾ, ਕਈ ਕਬੂਤਰ ਫੇਰ ਵੀ ਆ ਆ ਕੇ ਛਤਰੀ ਤੇ ਬਹਿੰਦੇ, ਟਹਿਲਕ 'ਚ ਹੁੰਦੇ ਆ, ਜਿਵੇਂ ਜਿਵੇਂ ਪਾਣੀ ਦੇਈ ਜਾਂਦੇ ਆ ਉਵੇਂ ਉਵੇਂ ਮੁੱਸੀ ਜਾਂਦੇ ਆ, ਉਹ ਮੁੱਦੇ ਹੋਈ ਜਾਂਦੇ ਆ, ਉਹਨਾਂ ਦਾ ਕੀ ਕਾਰਨ ਬਣਦਾ ਬਾਈ?
ਫਿਰ ਉਹਦੇ ਵਿੱਚ ਇਲੈਕਟ੍ਰਾਲ ਪਾਊਡਰ ਤੇ ਗਲੂਕੋ ਡੀ ਨੂੰ ਇਕੱਠਾ ਪਾਣੀ ਪਿਆ ਦਿਓ ਜਿੰਨਾ ਪੀਂਦਾ ਰੱਜ ਕੇ ਉਹ।
ਹਾਂ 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 ਹਾਂ
ਸਹੀ 5 ਮਿੰਟਾਂ ਬਾਅਦ ਕਬੂਤਰ ਨੂੰ ਪਲਟ ਦਿਓ।
ਠੀਕ ਹੈ।
ਫਿਰ ਪਲਟੋਗੇ, ਫਿਰ 5-4 ਮਿੰਟਾਂ ਬਾਅਦ ਫਿਰ ਥੋੜ੍ਹਾ ਥੋੜ੍ਹਾ ਪਾਣੀ ਕਰਕੇ ਦੇਈ ਜਾਓਗੇ।
ਬਾਅਦ ਚ ਹਾਂ ਹਾਂ
10-15 ਮਿੰਟਾਂ 20 ਮਿੰਟਾਂ ਬਾਅਦ ਫਿਰ ਉਹਨੂੰ ਰੱਜਵਾਂ ਪਾਣੀ ਪਿਆ ਕੇ ਫਿਰ ਪਲਟ ਦਿਓ, ਫਿਰ ਕਬੂਤਰ 99% ਬਚੂਗਾ ਬਾਈ ਕਬੂਤਰ।
ਜੇ ਮਤਲਬ ਇਸ ਤਰੀਕੇ ਨਾਲ ਨਹੀਂ ਬਚਦਾ ਤਾਂ ਉੱਡ ਕੇ ਆਏ ਨੂੰ ਇਕੱਠਾ ਇਲੈਕਟ੍ਰਿਕ ਪਾਊਡਰ, ORS ਬੋਲਦੇ ਆ ਬਾਈ ਉਹਨੂੰ, ਦੁਕਾਨ ਤੋਂ ਮਿਲ ਜਾਂਦਾ, 5-7 ਰੁਪਈਆਂ ਦੀ ਪੁੜੀ ਹੁੰਦੀ ਹੈ, ਮੈਡੀਕਲ ਤੋਂ ਮਿਲ ਜੂਗਾ ORS।
ਹਾਂ ਹਾਂ,
ਆਪਾਂ ਜ਼ਿਆਦਾਤਰ ਜਵਾਕਾਂ ਨੂੰ ਪਿਆਉਣੇ ਆ ਗਰਮੀ ਗੁਰਮੀ 'ਚ।
ਤੇ ਗਲੂ ਤੇ ਪਲੱਸ ਗਲੂਕੋਜ਼ ਡੀ ਦੋਨੋਂ ਮਿਕਸ ਕਰਕੇ ਦੇ ਦਿਓ।
ਗਲੂਕੋਨ ਡੀ ਬਸ।
ਇਲੈਕਟ੍ਰਾਲ ਪਾਊਡਰ ਦਾ
ਹੁਣ ਤਾਂ ਬਾਹਰੋਂ ਆਉਂਦੀਆਂ ਗਲੂਕੋਨ ਡੀ, ਮਲਟੀ ਵਿਟਾਮਿਨ ਹੀ ਆਉਂਦੀ ਹੈਗੀ, ਨਹੀਂ ਇਕੱਲੀ ਅੰਗੂਰਾਂ ਦੀ ਖੰਡ ਵੀ ਚੱਲ ਜਾਂਦੀ ਹੈ। ਉਹ ਅੰਗੂਰਾਂ ਦੀ ਖੰਡ ਵੀ ਦੋ ਤਿੰਨ ਫਲੇਵਰ ਆਉਂਦੇ ਆ ਯਾਰ, ਇੱਕ ਇਕੱਲੀ ਅੰਗੂਰਾਂ ਆਉਂਦੀ ਹੈ, ਇੱਕ ਲੈਮਨ ਫਲੇਵਰ ਆਉਂਦੀ ਹੈ।
ਨਹੀਂ ਚੱਡੂ ਬਾਈ ਜਿਹੜਾ ਉਹ ਪਤਾ ਕੀ ਗੱਲ, ਉਹ ਤਾਂ ਫਲੇਵਰ ਦਾ ਤਾਂ ਤੇ ਜਿਹੜਾ ਬੰਦਾ ਪਸੰਦ ਕਰਦਾ, ਟੇਸਟ ਪਸੰਦ ਕਰਦਾ।
ਉਹਦੇ ਨਾਲ ਕਬੂਤਰ ਨੂੰ ਫਰਕ ਤਾਂ ਨਹੀਂ ਪੈਂਦਾ?
ਨਹੀਂ ਨਹੀਂ ਬਾਈ, ਜਮੇ ਨਹੀਂ ਬਾਈ, ਕੋਈ ਚੱਕਰ ਵਾਲੀ ਗੱਲ ਨਹੀਂ।
ਚੋਨਾ ਜਿਹੜੀ ਮਰਜ਼ੀ ਲੈ ਲਈਏ।
ਕਬੂਤਰ ਨੂੰ ਤਾਂ ਆਪਾਂ ਵਿਚਾਰੇ ਨੂੰ ਜਿਹੜਾ ਦੇ ਦਾਂਗੇ ਉਹਨੇ ਲੈ ਲੈਣਾ।
ਠੀਕ ਹੈ। ਮੰਨ ਲਓ ਵੀ ਇੱਕ ਨਲਕੀ ਦੇ ਵਿੱਚ ਮਾਤਰਾ ਕਿੰਨੀ ਕੁ ਰੱਖਣੀ ਚਾਹੀਦੀ ਹੈ ਉਹ ਚੀਜ਼ ਦੀ?
ਬਸ ਚੁੰਡੀ ਕੁ ਪਾ ਲਓ,
ਇੱਕ ਚੁੰਡੀ ਭਰ ਕੇ।
ਹਾਂ, ਇੱਕ ਚੁੰਡੀ ਉਹ ਪਾ ਲਓ, ਇੱਕ ਚੁੰਡੀ ਉਹ ਪਾ ਲਓ।
ਆਹ ਉਂਗਲ ਦੀ ਕਿ ਆਹ ਉਂਗਲ ਦੀ?
ਭਾਵੇਂ
ਇੱਕ ਤਾਂ ਚੁੰਡੀ ਹੁੰਦੀ ਆਹ, ਦੋ ਉਂਗਲਾਂ ਵਾਲੀ।
ਚੁਟਕੀ ਤੇ ਚੁੰਡੀ ਤੋਂ ਕੋਈ ਗੱਲ ਨਹੀਂ, ਆਹ ਚੁਟਕੀ ਆ ਤਿੰਨ ਉਂਗਲਾਂ ਦੀ।
ਚੁਟਕੀ, ਚੁਟਕੀ ਹੈ।
ਆਹ ਚੁੰਡੀ ਆ।
ਆਹ ਚੁੰਡੀ ਹੈ।
ਹਾਂ, ਭਾਵੇਂ ਚੁਟਕੀ ਪਾ ਲਓ, ਭਾਵੇਂ ਚੁੰਡੀ ਪਾ ਲਓ।
ਲਓ ਵੀ ਮਿੱਤਰੋ, ਯਾਦ ਰੱਖਿਓ, ਦੋ ਉਂਗਲਾਂ ਤੇ ਗੂਠੇ ਵਾਲੀ ਚੁਟਕੀ ਹੈ ਤੇ ਇੱਕ ਉਂਗਲ ਤੇ ਇੱਕ ਗੂਠੇ ਵਾਲੀ ਚੁੰਡੀ ਹੈ। ਚੁੰਡੀ ਭਰ ਕੇ ਪਾ ਲਓ ਕਹਿੰਦਾ ਦੋਨੇ 30 ml ਪਾਣੀ 'ਚ ਤੇ ਕਬੂਤਰ ਨੂੰ ਦੇ ਕੇ ਪਲਟ ਦਿਓ। ਫੇਰ 15 ਮਿੰਟਾਂ ਬਾਅਦ ਦੇ ਕੇ ਪਲਟ ਦਿਓ ਤੇ ਕਬੂਤਰ ਬਚ ਰਹੂ।
ਫਿਰ ਹਾਂ, ਫਿਰ ਥੋੜਾ ਥੋੜਾ ਕਰਕੇ ਦੇ ਜਾਓ ਕਬੂਤਰ।
ਥੋੜਾ ਥੋੜਾ ਕਰਕੇ ਦੇਈ ਜਾਓ।
ਸਹੀ ਹੋਊਗਾ ਬਾਈ ਯਾਰ, 100% ਸਹੀ ਹੋਊਗਾ ਕਬੂਤਰ।
ਕਈ ਬੰਦੇ ਡਾਕਟਰ ਬਾਈ ਪੈਰਾਂ ਦੇ ਪਾਣੀ ਪਾਉਣ ਲੱਗ ਜਾਂਦੇ ਕਬੂਤਰ ਦੇ ਉੱਡ ਕੇ ਆਏ ਦੇ, ਉਹ ਵੀ ਕਿਤੇ ਬਚਾਉਂਦਾ ਕਬੂਤਰਾਂ ਨੂੰ?
ਬਾਈ ਉਹ ਤਾਂ ਨਾ ਜਮਾਂ ਬੇਵਕੂਫੀ ਆ ਯਾਰ। ਉਹਦੇ ਵਿੱਚ ਬੇਵਕੂਫੀ ਕਿਉਂ ਆ? ਹੁਣ ਆਪਾਂ ਗਰਮੀ ਦੇ ਵਿੱਚ ਚੁੱਕਦ ਆਉਣੇ ਆ, ਨਹਾਉਣ ਲੱਗ ਜਾਂਦੇ ਆ ਬਾਈ। ਕਈ ਵਾਰੀ ਕੀ ਸਰੀਰ ਜਾਮ ਹੋ ਜਾਂਦਾ, ਜ਼ੁਕਾਮ ਹੋ ਗਿਆ, ਬੁਖਾਰ ਹੋ ਗਿਆ, ਗਰਮ ਸਰਦ ਹੋ ਗਿਆ, ਹਨਾ?
ਹਾਂ, ਗਰਮ ਸਰਦ ਹੋਇਆ। ਹਾਂ ਹਾਂ ਹਾਂ,
ਤੇ ਫਿਰ ਉਹ ਵੀ ਤਾਂ ਉਹੀ ਜਾਨਵਰ ਆ ਯਾਰ।
ਸਹੀ ਹੈ ਬਈ। ਡਾਕਟਰ ਸਾਹਿਬ, ਬਹੁਤ ਸੋਹਣੀ ਗੱਲ ਦੱਸੀ ਆ ਤੁਸੀਂ।
ਪੈਰਾਂ ਤੇ ਪਾਣੀ ਨਾ ਪਾਓ। ਹਾਂ, ਪੈਰਾਂ ਤੇ ਪਾਣੀ ਨਾ ਪਾਓ ਤੇ ਪੈਰਾਂ ਦੀਆਂ ਉਂਗਲਾਂ ਖਿੱਚ ਤੋਂ ਕੜਾਕੇ ਕੜੂਕੇ ਕੱਢ ਦੋ, ਮੋਢੇ ਮਾਢੇ ਦੱਬ ਦੋ ਉਹਦੇ, ਠੀਕ ਹੈ? ਜਿਵੇਂ ਆਪਾਂ ਨਾਰਮਲ ਮੰਡਦੇ ਆ।
ਠੀਕ ਹੈ।
ਹਾਂ, ਉਹਦੇ ਨਾਲ ਕਬੂਤਰ ਰਿਲੈਕਸ ਹੋ ਜਾਂਦਾ। ਉੱਪਰੋਂ ਕਬੂਤਰ ਨੂੰ ਮਸਲ ਦੋ, ਹੱਡੀ ਆ ਜਿਹੜੀ, ਹੱਡੀ ਨੂੰ ਐ ਫੜ ਕੇ ਐ ਦੋ ਚਾਰ ਵਾਰੀ ਐ ਕਰ ਦੋ, ਉਹ ਸੇਕੀ ਜੇ ਜਾਂਦੀ ਹੈ, ਠੀਕ ਹੈ ਨਾ?
ਹੂੰ ਹੂੰ ਹੂੰ
ਧੌਣ ਫੜ ਕੇ ਥੋੜਾ ਹੌਲੀ ਨਾਰਮਲ ਜਿਹਾ ਕੜਾਕਾ ਕੱਢ ਦੋ, ਉਹ ਕਬੂਤਰ ਰਿਲੈਕਸ ਹੋ ਜਾਂਦਾ ਇਸ ਚੀਜ਼ ਨਾਲ।
ਕੜਾਕਾ ਕੱਢ ਦੋ। ਹੂੰ ਸਟ੍ਰੈਚਿੰਗ ਬੋਲਦੇ ਨੇ ਇਹਨੂੰ ਆਪਾਂ।
ਹਾਂ ਹਾਂ ਹਾਂ, ਮਸਾਜ ਮਿਲ ਜਾਂਦੀ ਹੈ।
ਉਹ ਮਿਲ ਜਾਂਦੀ ਹੈ ਕਬੂਤਰ ਨੂੰ ਇੱਕ, ਮਤਲਬ ਕਿ ਮਸਾਜ ਮਿਲ ਜਾਂਦੀ ਹੈ ਬਲੌਮਾਂ ਵਾਲੇ। ਠੀਕ ਹੈ, ਠੀਕ ਹੈ। ਤੇ ਇੱਕ ਡਾਕਟਰ ਸਾਹਿਬ, ਪਹਿਲੀ ਬਾਜੀ।